ਮਿਲਨੇ ਆ।
ਜਿਵੇਂ ਮੰਨ ਕੇ ਚੱਲ ਜੇ ਤਾਂ ਵੀਡੀਓ ਜਿਵੇਂ ਹੁਣ ਆਪਾਂ ਆਪ ਕਰੀ ਜਾਂਦੇ ਹੈਗੇ ਆ, ਹੈਂ, ਜਿਵੇਂ ਮੈਂ ਬਾਈ ਮੇਰੀ ਆਦਤ ਆ, ਮੈਂ ਜਿਵੇਂ ਮੰਨ ਲਾ ਨਾ ਕਈ ਵਾਰੀ ਮੈਥੋਂ ਆਪਦੀਆਂ ਵੀਡੀਓ ਨਹੀਂ ਬਣਦੀਆਂ, ਉਦੋਂ ਫਿਰ ਮੈਂ ਲੋਕਾਂ ਨਾਲ ਚੱਕ ਕੇ ਪਾਉਂਦਾ ਹੈਗਾ।
ਹੂੰ
ਕਿਉਂ ਜੇ ਦੂਜਾ ਰੀਚ ਵਧਾਏ ਸਹੀ ਰੱਖਣੀ ਆ ਤੇ ਪਾਉਣੀਆਂ ਹੀ ਪੈਣੀਆਂ ਡੇਲੀ ਜਿੰਨੀਆਂ ਮੈਂ ਪਾਉਂਦਾ ਹੈਗਾ।
ਹੂੰ
ਕਈ ਵਾਰੀ ਫਿਰ ਜਦੋਂ ਕਿਸੇ ਦੀਆਂ ਚੱਕ ਕੇ ਪਾਈ ਦੀਆਂ, ਉਦੋਂ ਅਗਲਾ ਕਹਿੰਦਾ ਯਾਰ ਤੂੰ ਕਿਸੇ ਦੀਆਂ ਪਾਈ ਜਾਂਦਾ, ਆਪਦੀਆਂ ਵੀਡੀਓ ਕਿਉਂ ਨਹੀਂ ਪਾਉਂਦਾ? ਐਂ ਚੱਕਰ ਪੈ ਜਾਂਦਾ ਹੈਗਾ। ਰੀਜਨਲ ਵੀਡੀਓ ਜਿਹੜੀ ਵੀ ਪਾਈ ਆ, ਕਿਤੇ ਨਹੀਂ ਕਿਸੇ ਦੇ ਗਲਤ ਕਮੈਂਟ ਆਇਆ ਜਮਾਂ ਹੀ।
ਕਾਹਦੇ ਬਣਾ ਇੰਸਟਾ ਤੇ ਉਹਦੇ YouTube, Facebook ਤੇ?
ਫੇਸਬੁੱਕ ਤੇ ਪਾਉਂਦਾ ਹੁੰਦਾ ਮੈਂ, ਫੇਸਬੁੱਕ ਤੇ ਪਾਉਂਦਾ ਹੁੰਦਾ ਬਾਈ ਮੈਂ। ਫੇਸਬੁੱਕ ਤੇ ਮੇਰਾ ਹੈਗੇ ਆ ਦੋ ਪੇਜ ਆ, ਇੱਕ ਤੇ ਤਾਂ ਚਾਲੀ ਕੁ ਹਜ਼ਾਰ ਹੀ ਆ ਫੋਲੋਅਰ, ਇੱਕ ਤੇ ਹੈਗਾ ਇੱਕ ਲੱਖ ਤੇ ਪੱਚੀ ਤੀਹ ਹਜ਼ਾਰ।
ਲੈ ਹੁਣ ਬਣਾ ਲਾ। ਲੈ।
ਇਹਦੇ ਤਾਂ ਹੈ ਨਹੀਂ ਇੰਨੀ ਕਾਲਸ ਜੀ ਹਨਾ।
ਹੂੰ। ਕੰਮ ਕਰਵਾਇਆ ਸੀ ਇਹਦਾ।
ਹਾਂ, ਇਹ ਤਾਂ ਹੋ ਗਿਆ ਸਾਲ ਵਾਂਗੂ ਹੀ ਹੋ ਗਿਆ ਯਾਰ। ਉਦੋਂ ਰਾਜਸਥਾਨ 'ਚ ਸੀਗਾ ਮੈਂ, ਉੱਥੇ ਇਹਦੇ ਰਿੰਗ ਪਿਸਟਨ ਪਵਾਏ ਸੀਗੇ।
ਪੱਟੀਆਂ ਬਾਹਰ ਹੀ ਤੁਰੀਆਂ ਫਿਰਦੀਆਂ ਨਾ, ਤਾਂ ਹੀ ਤੁਹਾਨੂੰ ਦੱਸਿਆ।
ਬਸ ਫਿਰ ਉਹ ਥੋੜ੍ਹੇ ਜਿਹੇ ਨਾ ਮਿਸਤਰੀ ਅਣਜਾਣ ਸੀਗਾ, ਨਵਾਂ ਸੀਗਾ ਮਿਸਤਰੀ ਉੱਥੇ ਯਾਰ, ਇੱਕ ਨੇੜੇ ਤੇੜੇ ਸ਼ਹਿਰ ਹੈ ਨਹੀਂ ਸੀ ਮੇਰੇ ਕੋਈ। ਹੁਣ ਜੋ ਫਸੇ ਹੋਏ ਹੋਈ ਗਿਆ ਬਾਈ, ਫਿਰ ਤੈਨੂੰ ਪਤਾ ਜੇ ਉਹੋ ਜਿਹਾ ਬੰਦਾ ਹੋਵੇ ਕਰਾਉਣਾ ਹੀ ਪੈਂਦਾ ਹੈਗਾ।
ਆ।
ਅੱਛਾ, ਇੱਕ ਹੋਰ ਰਹਿੰਦਾ ਨਾ ਇਹਦਾ ਖੋਲ੍ਹਣ ਵਾਲਾ ਕਲੱਚ ਪਲੇਟਾਂ ਵਾਲਾ।
ਇਹ ਜਮਾ
ਹੂੰ, ਉੱਡੰਗਾ ਹਨਾ।
ਹੂੰ ਆ ਜਮਾ ਹੀ ਲਾ ਦਿੱਤਾ।
ਲੈ ਤਾਂ ਹੀ ਫਿਰ ਐਂ ਜੇ ਕਰਦਾ ਸੀਗਾ।
ਆ
ਇਹ ਸਾਰੀਆਂ ਨਵੀਆਂ ਪੈ ਜਾਣਗੀਆਂ ਹੁਣ।
ਹਾਂ, ਸਟੀਲੀ ਕਰਤੀਆਂ ਦੋਨੇ ਪਾਸੇ।
ਹਾਂ, ਤਾਂ ਉਹ ਧੱਕਾ ਫਿਰ ਜ਼ਿਆਦਾ ਹੁੰਦਾ ਯਾਰ, ਤਾਂ ਵਿਚਾਰਾ ਐਂ ਕਰ ਗਿਆ।
ਵਿਆਹ ਕਿਹੜਾ ਘੱਟ ਆ?
ਮੈਨੂੰ ਤਾਂ ਐ ਸੀ ਤੇ ਪਈਆਂ ਹੋਣਗੀਆਂ ਵਾਹ, ਪਰ ਹੈ ਵੀ ਨਾਲ ਦੀਆਂ ਹੀ ਮੈਨੂੰ ਲੱਗਦਾ ਹਨਾ ਇਹ। ਹਾਂ, ਨਾਲ ਬਾਅਦ ਚ ਪਈਆਂ ਹੋਈਆਂ ਯਾਰ
ਨਹੀਂ, ਪਈਆਂ ਹੋਈਆਂ, ਪਈਆਂ ਪਈਆਂ ਹੋਈਆਂ। ਖੁੱਲਿਆ ਵਾ ਕਲੱਚ।
ਕੱਲੀਆਂ। ਆਹ ਮੈਨੂੰ ਲੱਗਦਾ ਪਲੇਟਾਂ ਪਵਾਈਆਂ ਸੀਗੀਆਂ ਮੈਂ ਦੋ ਵਾਰੀ। ਆਹ ਫਿਰ ਹੋ ਸਕਦਾ ਜਿਹਨੂੰ ਵੇਚਿਆ ਹੋਵੇ ਉਹਨੇ ਪਵਾ ਤਾ ਹੁਣ ਇਹ।
ਮੈਂ ਫੱਟੀ ਨਹੀਂ ਪੈਣੀ ਭੈਣ ਦੀ।
ਕਿਵੇਂ?
ਫੱਟੀ ਬਾਹਰ ਨਾ ਵਿੱਚ ਇੱਥੇ ਹੁੰਦੀ ਆ ਟੱਕ 'ਚ।
ਇਹ ਵੇਖ ਲੈ, ਜੇ ਪੈਂਦੀ ਆ ਤਾਂ ਪਾ ਦੇ ਯਾਰ।
ਪੈਣੀ ਨਹੀਂ ਭੈਣ ਚੋ, ਤਾਂ ਟੱਕ ਨਾਲ ਲੱਗੀ ਵੀ ਆ ਹੁਣ।
ਠੀਕ ਆ, ਇਹਦਾ ਕੋਈ ਨੁਕਸਾਨ ਤਾਂ ਨਹੀਂਗਾ?
ਆ ਜਾ ਵੇਖ ਲੈਨੇ ਲੋਟ ਆ ਜਾ। ਇੱਕ ਕਲੱਚ ਪਈ ਚੱਕੀ ਬਈ।
ਵੇਖ ਲੈ ਯਾਰ, ਜੇ ਆਉਂਦੀ ਆ ਤਾਂ ਲੋਟ। ਉਹਨੇ ਫਿਰ ਤੈਨੂੰ ਪਤਾ ਅਣਜਾਣ ਬੰਦੇ ਦੇ ਕੰਮ ਆਈ ਹੁੰਦੇ ਆ।
ਆ ਬਈ। ਹਾਂ, ਭੈਣ ਨੂੰ ਘਰੋਂ ਲਿਆਂਦੀ ਚੱਕ ਕੇ।
ਕੀ ਆਖਾ ਉਹ
ਪੈ ਗਈ ਚੱਕ, ਸ਼ੁਕਰ ਆ। ਇਹਦਾ ਕੰਮ ਕੀ ਹੁੰਦਾ ਬਾਈ?
ਇਹਦਾ ਕੰਮ ਆ ਵੀ ਟਾਈਮ ਚੈਨ ਨਾ ਹੋਵੇ।
ਠੀਕ ਆ, ਵੀ ਢਿੱਲੀ ਨਹੀਂ ਹੁੰਦੀ।
ਟਾਈਮ ਚੈਨ ਕਹਿਣ ਦਾ ਮਤਲਬ ਵੀ ਫੱਟੀਆਂ 'ਚ ਹੀ ਰਹੂਗੀ, ਪਲਾਸਟਿਕ ਲੋਹੇ ਨਾਲ ਨਾ ਖਾਵੇ।
ਠੀਕ ਆ।
ਜਦੋਂ ਹੁਣ ਲੋਹੇ ਨਾਲ ਖਾਊਗੀ, ਆਹ ਚੀਜ਼ਾਂ ਵੱਢੀਆਂ ਜਾਣਗੀਆਂ ਇਹਦੀਆਂ।
ਹਾਂ, ਉਦੋਂ ਟਾਈਮ ਚੈਨ ਵੀ ਨਵੀਂ ਪਾਈ ਸੀ ਜਦੋਂ ਹਰ ਐਂਗਲ ਰੂੰਗਾ ਇਹ ਪਾਏ ਸੀ ਇਹਦੇ।
ਹਾਂ, ਬਸ ਉਹ ਫਿਰ ਇਹ ਚੀਜ਼ ਨਾ ਵੱਢੀ ਆ ਤਾਂ ਹੁੰਦੇ ਆ, ਤਾਂ ਹੀ ਫਿਰ ਪਲਾਸਟਿਕ ਘੱਟ ਘਸਦੀ ਆ ਨਾ।
ਹਾਂ, ਬਸ ਫਿਰ ਚਲੋ ਆ ਵੀ ਵੇਖ ਲੈ ਗਲਰੀ ਜੀ ਕਿਵੇਂ, ਨਹੀਂ ਤਾਂ ਇਹ ਵੀ ਠੋਕਦੀ।
ਨਹੀਂ, ਇਹ ਤਾਂ ਸਹੀ, ਇਹਦਾ ਪੰਪ ਆ ਇਹਦਾ।
ਬਸ ਠੀਕ ਆ ਬਾਈ।
ਹੂੰ
ਹਾਂ, ਜੋ ਖੋਲਿਆ ਤਾਂ ਹੈਗਾ ਹੀ ਇਧਰੋਂ। ਚਲ
ਆ ਵੇਖ ਲਓ ਜੀ।
ਹੂੰ
ਹੂੰ ਐਂ ਕਰ।
ਚੱਕਦੀਆਂ ਗੱਲਾਂ। ਆਏ ਬਾਈ, ਛੇ ਹੈਗੀਆਂ ਇਹ, ਚਾਰ ਆ ਪਈਆਂ, ਉਹ ਆ ਤਾਂ ਹਜੇ ਘੱਟ ਹੈਗੀਆਂ, ਚਾਰ ਹੀ ਆ।
ਇਹ ਚਾਰ ਹੀ ਆਏ ਨੇ, ਇਹ ਚਾਰ ਹੀ ਹੁੰਦੀਆਂ, ਦੂਜੀਆਂ ਪੰਜ ਹੋਣਗੀਆਂ।
ਠੀਕ ਆ, ਠੀਕ ਆ। ਐਵੇਂ ਗਲਤ ਜਾਣਕਾਰੀ ਦੇਈ ਜਾਂਦਾ ਹੈ। ਠੀਕ ਆ, ਇਹ ਚਾਰ ਹੀ ਆ, ਦੂਜੀਆਂ ਪੰਜ ਹੁੰਦੀਆਂ ਇਹਨਾਂ।
ਉਹ ਤਾਂ ਫਿਰ ਆਇਆ ਨਾ ਤਾਂ ਉਹ ਲੈ ਗਿਆ ਉੱਤੋਂ, ਤੈਨੂੰ ਆਇਆ ਤਾਂ ਉਹ ਵੀ ਸਟੀਲੀ ਆ, ਗੱਤਾ ਲੈ ਗਿਆ ਉਹਨਾਂ ਦਾ,
ਉਹ ਠੀਕ ਆ, ਉਹ ਗੱਤੇ ਵਾਲੀਆਂ ਉਹ
ਉਹ ਗੱਤੇ ਵਾਲੀਆਂ।
ਹੁਣ ਲੱਗੇ, ਮੈਂ ਕਿਹਾ ਕਿਤੇ ਇਹਦੇ ਨਾਲ ਦੀਆਂ ਹੀ ਆ ਉਹ ਵੀ। ਹਾਂ ਬਾਈ, ਆ ਵੇ, ਹਾਂ ਗੱਤਾ ਲੈ ਗਿਆ ਉੱਤੋਂ ਇਹਨਾਂ ਦੇ।
ਤੇ ਹੁਣ ਆ ਇਹਦੇ ਇਹ- ਇਹਦੇ ਗੱਤਾ ਨਾ ਇੱਕ ਪਾਸੇ ਆਹ ਸਟੀਲੀ ਹੋ ਗਈ ਇੱਥੋਂ ਤੱਕ।
ਹਾਂ, ਇੱਧਰ ਗੱਤਾ ਆ ਗਿਆ। ਠੀਕ ਆ,
ਆ ਜਮਾਂ ਹੀ ਚੱਕਤੀ ਨਾ ਤੂੰ
ਬਸ ਫਿਰ ਤਾਂ ਹੀ ਵਿਚਾਰਾ ਧੱਕੇ ਜਿਹੇ ਮਾਰਦਾ ਸੀਗਾ ਹੌਲੀ ਹੌਲੀ।
ਹੈਗਾ।
ਹਾਂ, ਮ- ਮਹਿੰਦੀ ਲਈ ਨਾ ਦਾੜੀ ਦੇਖਣਾ।
ਗਾਲ ਚੜਾਈ ਜਾਂਦਾ
ਠੀਕ ਆ, ਆ ਵੀ ਨਵੀਆਂ ਪਾਉਣੀਆਂ ਬਾਈ ਯਾਰ, ਚੇਂਜ ਹੋ ਜਾਣਗੀਆਂ, ਚੱਲ ਕੰਮ ਨਿਬੜੂਗਾ, ਵਧੀਆ ਬਣ ਜੂਗਾ, ਪੈਕਅਪ ਬਣ ਜੂ ਪੂਰੀ
ਜੱਗੇ ਖਵਾ ਦੇ, ਜੱਗੇ ਖਵਾ ਦੇ।
ਹੁੰਦੇ।
ਮੋਟਰਸਾਈਕਲ ਦੀ।